ਕਹਿੰਦੇ ਨੇ ਕਿ ਸ਼ੈਤਾਨ ਵੀ ਅੰਦਰ ਹੈ ਤੇ ਭਗਵਾਨ ਵੀ ਅੰਦਰ ਹੈ, ਕ੍ਰੋਧ ਵੀ ਅੰਦਰ ਹੈ ਤੇ ਮੁਸਕਾਨ ਵੀ ਅੰਦਰ ਹੈ। ਹਾਲਾਤ ਦੇਖ ਕੇ ਕਿਰਦਾਰ ਬਦਲਦੇ ਨੇ, ਮਤਲਬ ਖੋਰ ਵੀ ਅੰਦਰ ਹੈ ਤੇ ਕਦਰਦਾਨ ਵੀ ਅੰਦਰ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਪੇਜ ਨੂੰ ਫੋਲੋ ਕਰ ਲਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਛੋਟੀ ਜਿਹੀ ਕਹਾਣੀ, ਸੁਨੇਹਾ ਬਹੁਤ ਵੱਡਾ ਹੈ। ਬੇਨਤੀ ਹੈ ਵੀਡੀਓ ਨੂੰ ਆਖਰ ਤੱਕ ਦੇਖਿਓ। ਇੱਕ ਵਾਰ ਇੱਕ ਰਾਜੇ ਨੇ ਚਿੱਤਰਕਾਰਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਮੈਨੂੰ ਜੋ ਫਰਿਸ਼ਤੇ ਦੀ ਤੇ ਸ਼ੈਤਾਨ ਦੀ ਤਸਵੀਰ ਬਣਾ ਕੇ ਦੇਵੇਗਾ ਸਭ ਤੋਂ ਵਧੀਆ, ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਸਾਰੇ ਚਿੱਤਰਕਾਰਾਂ ਨੇ ਆਪਣਾ ਆਪਣਾ ਜ਼ੋਰ ਲਗਾਇਆ, ਤਸਵੀਰਾਂ ਬਣਾਈਆਂ, ਪਰ ਰਾਜੇ ਨੂੰ ਕਿਸੇ ਵੀ ਚਿੱਤਰਕਾਰ ਦੀ ਤਸਵੀਰ ਪਸੰਦ ਨਾ ਆਈ। ਫਿਰ ਇੱਕ ਚਿੱਤਰਕਾਰ ਨੇ ਇੱਕ ਮਾਸੂਮ ਬੱਚੇ ਦੀ ਤਸਵੀਰ ਬਣਾਈ ਤੇ ਉਹ ਰਾਜੇ ਦੇ ਅੱਗੇ ਪੇਸ਼ ਕੀਤੀ ਤੇ ਕਿਹਾ ਕਿ ਰਾਜਾ ਜੀ, ਇਹ ਫਰਿਸ਼ਤੇ ਦੀ ਤਸਵੀਰ ਹੈ। ਰਾਜੇ ਨੇ ਜਦੋਂ ਉਹ ਤਸਵੀਰ ਦੇਖੀ ਤਾਂ ਰਾਜਾ ਬੜਾ ਖੁਸ਼ ਹੋਇਆ ਤੇ ਰਾਜੇ ਨੇ ਮੰਨਿਆ ਕਿ ਹਾਂ, ਇਸ ਤੋਂ ਵਧੀਆ ਤਸਵੀਰ ਫਰਿਸ਼ਤੇ ਦੀ ਹੋ ਹੀ ਨਹੀਂ ਸਕਦੀ। ਤੇ ਫਿਰ ਰਾਜੇ ਨੇ ਉਸ ਨੂੰ ਕਿਹਾ ਕਿ ਹੁਣ ਤੂੰ ਮੈਨੂੰ ਸ਼ੈਤਾਨ ਦੀ ਤਸਵੀਰ ਵੀ ਬਣਾ ਕੇ ਦੇ। ਪਰ ਉਹ ਚਿੱਤਰਕਾਰ ਨੂੰ ਸ਼ੈਤਾਨ ਨਾ ਮਿਲਿਆ। ਕਾਫੀ ਸਮਾਂ ਲੰਘ ਗਿਆ, ਲਗਭਗ ਵੀਹ ਸਾਲ ਲੰਘ ਗਏ। ਵੀਹ ਸਾਲਾਂ ਬਾਅਦ ਫਿਰ ਰਾਜੇ ਨੇ ਚਿੱਤਰਕਾਰ ਨੂੰ ਕਿਹਾ ਕਿ ਮੈਂ ਹੁਣ ਬੁੱਢਾ ਹੋ ਗਿਆ ਤੇ ਮੇਰੀ ਖੁਆਇਸ਼ ਪੂਰੀ ਕਰ, ਮੈਨੂੰ ਇੱਕ ਸ਼ੈਤਾਨ ਦੀ ਤਸਵੀਰ ਬਣਾ ਕੇ ਦੇ। ਤਾਂ ਚਿੱਤਰਕਾਰ ਨੇ ਸ਼ੈਤਾਨ ਨੂੰ ਲੱਭਣਾ ਸ਼ੁਰੂ ਕੀਤਾ ਤਾਂ ਉਸ ਨੂੰ ਇੱਕ ਬੰਦਾ ਮਿਲਿਆ ਜੋ ਦੇਖਣ ਨੂੰ ਬੜਾ ਹੀ ਖੁੰਖਾਰ ਸੀ ਤੇ ਐਦਾਂ ਲੱਗ ਰਿਹਾ ਸੀ ਕਿ ਇਸ ਤੋਂ ਵੱਡਾ ਸ਼ੈਤਾਨ ਦੁਨੀਆ ਤੇ ਹੋਰ ਕੋਈ ਹੈ ਹੀ ਨਹੀਂ। ਉਸ ਚਿੱਤਰਕਾਰ ਨੇ ਉਸ ਦੀ ਤਸਵੀਰ ਬਣਾਈ ਤੇ ਰਾਜੇ ਦੇ ਸਾਹਮਣੇ ਰੱਖ ਦਿੱਤੀ। ਰਾਜਾ ਉਸ ਨੂੰ ਦੇਖ ਕੇ ਡਰ ਗਿਆ ਤੇ ਚਿੱਤਰਕਾਰ ਨੂੰ ਕਹਿਣ ਲੱਗਾ ਕਿ ਸੱਚਮੁੱਚ ਇਹ ਦੁਨੀਆ ਵਿੱਚ ਸਭ ਤੋਂ ਖੂੰਖਾਰ ਸ਼ੈਤਾਨ ਦੀ ਤਸਵੀਰ ਹੈ। ਤੇ ਰਾਜੇ ਨੇ ਉਸ ਚਿੱਤਰਕਾਰ ਨੂੰ ਇਨਾਮ ਦਿੱਤਾ। ਤੇ ਉਸ ਤੋਂ ਬਾਅਦ ਚਿੱਤਰਕਾਰ ਨੇ ਜੋ ਰਾਜੇ ਨੂੰ ਗੱਲ ਕਹੀ, ਰਾਜਾ ਸੁਣ ਕੇ ਹੈਰਾਨ ਹੋ ਗਿਆ। ਚਿੱਤਰਕਾਰ ਨੇ ਰਾਜੇ ਨੂੰ ਕਿਹਾ ਕਿ ਰਾਜਾ ਜੀ, ਤੁਸੀਂ ਮੇਰੇ ਵੱਲੋਂ ਬਣਾਈ ਹੋਈ ਫਰਿਸ਼ਤੇ ਦੀ ਤਸਵੀਰ ਵੀ ਦੇਖੀ ਹੈ ਤੇ ਤੁਸੀਂ ਮੇਰੇ ਵੱਲੋਂ ਬਣਾਈ ਗਈ ਸ਼ੈਤਾਨ ਦੀ ਤਸਵੀਰ ਵੀ ਦੇਖੀ ਹੈ, ਪਰ ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਇਹ ਜੋ ਸ਼ੈਤਾਨ ਹੈ ਇਹ ਉਹੀ ਬੱਚਾ ਹੈ ਜਿਸ ਦੀ ਛੋਟੇ ਹੁੰਦੇ ਦੀ ਮੈਂ ਤਸਵੀਰ ਤੁਹਾਨੂੰ ਬਣਾ ਕੇ ਦਿਖਾਈ ਸੀ ਤੇ ਤੁਸੀਂ ਕਹਿੰਦੇ ਸੀ ਕਿ ਇਹ ਸੱਚਮੁੱਚ ਹੀ ਫਰਿਸ਼ਤੇ ਦੀ ਤਸਵੀਰ ਹੈ, ਤੇ ਅੱਜ ਉਹੀ ਫਰਿਸ਼ਤਾ ਸ਼ੈਤਾਨ ਬਣ ਗਿਆ। ਸੋ ਬਾਈ ਜੀ, ਕਹਾਣੀ ਬਹੁਤ ਛੋਟੀ ਹੈ, ਸੁਨੇਹਾ ਬਹੁਤ ਵੱਡਾ ਹੈ।
ਕਿ ਸਭ ਕੁਝ ਬੰਦੇ ਦੇ ਅੰਦਰ ਹੀ ਹੈ। ਜਿਸ ਚੀਜ਼ ਨੂੰ ਤੁਸੀਂ ਬਾਹਰ ਕੱਢਦੇ ਹੋ, ਲੋਕਾਂ ਵਿੱਚ ਤੁਹਾਡੀ ਦਿੱਖ ਉੱਦਾਂ ਦੀ ਬਣ ਜਾਂਦੀ ਹੈ। ਚਾਹੇ ਤੁਸੀਂ ਫਰਿਸ਼ਤਾ ਬਣਨਾ ਚਾਹੁੰਦੇ ਹੋ ਤਾਂ ਫਰਿਸ਼ਤਾ ਵੀ ਬਣ ਸਕਦੇ ਹੋ, ਜੇ ਤੁਸੀਂ ਸ਼ੈਤਾਨ ਬਣਨਾ ਚਾਹੁੰਦੇ ਹੋ ਤਾਂ ਸ਼ੈਤਾਨ ਵੀ ਬਣ ਸਕਦੇ ਹੋ। ਮਰਜ਼ੀ ਤੁਹਾਡੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬੜੀ ਅੱਛੀ ਲੱਗੀ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।